Full Detail ਹੈਗੀ ਹੈ ਜੀ। ਇਸ ਤੋਂ ਪਹਿਲਾਂ ਆਪਾਂ ਐਡਵਰਟਾਈਜ਼ਮੈਂਟ ਨੰਬਰ ਬਾਰਾਂ ਆਫ ਦੋ ਹਜ਼ਾਰ ਤੇਈ ਅਧੀਨ ਆਈਆਂ ਪੋਸਟਾਂ ਦੀ ਡਿਟੇਲ ਪਾ ਚੁੱਕੇ ਹਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੈਲ ਆਈਕਨ ਪ੍ਰੈਸ ਨਹੀਂ ਕੀਤਾ, ਤਾਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਕੋਲ ਨਹੀਂ ਆਣਾ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਘੰਟੀ ਦਾ ਬਟਨ ਦਬਾਇਆ ਹੋਇਆ, ਉਹਨਾਂ ਕੋਲ ਨੋਟੀਫਿਕੇਸ਼ਨ ਆ ਗਿਆ ਹੋਵੇਗਾ, ਤੇ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਬੈਲ ਆਈਕਨ ਨਹੀਂ ਪ੍ਰੈਸ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਪਲੀਜ਼ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿੰਨੀਆਂ ਵੀ ਅਪਡੇਟ ਹੋਣ, ਜਿੰਨੀਆਂ ਵੀ ਗਵਰਨਮੈਂਟ ਜੋਬ ਦੀ ਜਾਣਕਾਰੀਆਂ ਆਉਣ, ਸਾਰੀ ਦੀ ਸਾਰੀ ਅਪਡੇਟ ਤੁਹਾਨੂੰ ਲਗਾਤਾਰ ਇਸੇ ਚੈਨਲ ਤੇ ਮਿਲੇ। ਠੀਕ ਹੈ ਜੀ, ਰਿਕੁਐਸਟ ਹੈ ਪਲੀਜ਼ ਇੱਕ ਵਾਰ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਜੀ। ਇੱਕੀ ਅਸਾਮੀਆਂ ਆਈਆਂ ਨੇ ਜੀ ਜੂਨੀਅਰ ਡਰਾਫਟਸਮੈਨ ਦੀਆਂ। ਦੇਖਦੇ ਹਾਂ ਆਪਾਂ ਕਿਹੜੀਆਂ-ਕਿਹੜੀਆਂ ਅਸਾਮੀਆਂ ਨੇਗੀਆਂ ਡਿਟੇਲ ਦੇ ਵਿੱਚ। ਅਪਲਾਈ ਹੋਣਾ ਅੱਜ ਤੋਂ ਸ਼ੁਰੂ ਹੋ ਚੁੱਕਿਆ ਜੀ। ਆਨਲਾਈਨ ਅਪਲਾਈ ਕਰਨ ਦਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਲਾਸਟ ਡੇਟ ਇਕੱਤੀ ਬਾਰਾਂ ਦੋ ਹਜ਼ਾਰ ਤੇਈ ਸ਼ਾਮ ਪੰਜ ਵਜੇ ਤੱਕ ਹੈ ਅਤੇ ਫੀਸ ਭਰਨ ਦੀ ਲਾਸਟ ਡੇਟ ਤਿੰਨ ਇੱਕ ਦੋ ਹਜ਼ਾਰ ਚੌਵੀ ਹੈ। ਲਾਸਟ ਡੇਟ ਦੀ ਵੇਟ ਕਿਸੇ ਕੈਂਡੀਡੇਟ ਨੇ ਕਈ ਨਹੀਂ ਕਰਨੀ ਜੀ। ਅਪਲਾਈ ਕਰਕੇ ਆਪਦਾ ਸੁਰਖਰੂ ਹੋ ਜਾਓ। ਪੰਜਾਬ ਸਟੇਟ ਐਗਰੀਕਲਚਰ ਮਾਰਕੀਟਿੰਗ ਬੋਰਡ 'ਚ ਪੋਸਟਾਂ ਨੇ ਜੀ ਗਰੁੱਪ ਸੀ ਦੀਆਂ ਇੱਕੀ। ਕਲੀਅਰ ਹੈ ਜੀ? ਹੁਣ ਗੱਲ ਕਰਦੇ ਹਾਂ ਆਪਾਂ ਵਿਸਤਾਰਪੂਰਵਕ ਅਸਾਮੀਆਂ ਦੀ। ਅਸਾਮੀ ਦਾ ਨਾਮ ਹੈ ਜੀ ਜੂਨੀਅਰ ਡਰਾਫਟਸਮੈਨ ਆਰਕੀਟੈਕਟ। ਕੁੱਲ ਅਸਾਮੀਆਂ ਇੱਕ ਨੇ ਜਨਰਲ ਕੈਟੇਗਰੀ ਦੀਆਂ। Junior draftsman civil and public health 'ਚ ਜਨਰਲ ਦੀਆਂ ਨੌ ਨੇ ਜੀ, ਜਿਹਦੇ ਚੋਂ ਵੂਮੈਨਸ ਦੇ ਲਈ ਦੋ ਰਿਜ਼ਰਵ ਨੇ। S C M and B ਦੀਆਂ ਦੋ, ਦੋ ਚੋਂ ਇੱਕ ਵੂਮੈਨ ਦੇ ਲਈ ਰਿਜ਼ਰਵ ਹੈ। S C R and ਦੀਆਂ ਦੋ, ਵੂਮੈਨ ਲਈ ਕੋਈ ਨਹੀਂ। ਬੀ ਸੀ ਇੱਕ, ਵੂਮੈਨ ਕੋਈ ਨਹੀਂ। Ex serviceman S C M and B ਇੱਕ ਵੂਮੈਨ ਦੇ ਲਈ ਕੋਈ ਨਹੀਂ। ਸਪੋਰਟਸ ਪਰਸਨ ਜਨਰਲ ਇੱਕ, ਵੂਮੈਨ ਲਈ ਕੋਈ ਨਹੀਂ। ਫਿਜ਼ੀਕਲੀ ਹੈਂਡੀਕੈਪਡ ਔਰਥੋ ਇੱਕ ਪੋਸਟ ਹੈ ਜੀ, ਇੱਕ ਵੂਮੈਨ ਦੇ ਲਈ ਰਿਜ਼ਰਵ ਹੈ। ਇਕਨੋਮਿਕਲੀ ਵੀਕਰ ਸੈਕਸ਼ਨ ਦੀ ਵੀ ਇੱਕ ਪੋਸਟ ਹੈ ਜੀ, ਉਹ ਵੂਮੈਨ ਕੈਂਡੀਡੇਟ ਦੇ ਲਈ ਰਿਜ਼ਰਵ ਹੈ। ਕਲੀਅਰ ਹੈ ਜੀ? ਅਸਾਮੀ ਦਾ ਨਾਮ ਜੂਨੀਅਰ ਡਰਾਫਟਸਮੈਨ ਇਲੈਕਟ੍ਰੀਕਲ ਇੱਕ ਹੈ ਜੀ, ਉਹ ਵੀ ਜਨਰਲ ਕੈਟੇਗਰੀ ਦੀ, ਵੂਮੈਨ ਦੇ ਲਈ ਕੋਈ ਨਹੀਂ ਹੈਗੀ। ਜੂਨੀਅਰ ਡਰਾਫਟਸਮੈਨ ਟਾਊਨ ਪਲੈਨਿੰਗ 'ਚ ਜਨਰਲ ਦੀ ਇੱਕ ਪੋਸਟ ਹੈ ਜੀ, ਵੂਮੈਨ ਦੇ ਲਈ ਕੋਈ ਨਹੀਂ ਹੈਗੀ। ਕਲੀਅਰ ਹੈ ਜੀ? ਹੁਣ ਇਹ ਜਿਹੜੀਆਂ ਅਸਾਮੀਆਂ ਨੇ, ਇਹਨਾਂ ਨੂੰ ਭਵਿੱਖ ਦੇ ਵਿੱਚ ਵਧਾਇਆ ਘਟਾਇਆ ਵੀ ਜਾ ਸਕਦਾ ਹੈ। ਕਲੀਅਰ ਹੈ? ਇਹ ਹੱਕ ਹੈ ਜਿਹੜਾ ਬੋਰਡ ਕੋਲੇ ਰਾਖਵਾਂ ਹੈ ਜੀ। ਸ਼੍ਰੇਣੀ ਕੋਡ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਰਾਖਵਾਂਕਰਨ ਹੈ ਜਿਹੜਾ ਅਕੋਰਡਿੰਗ ਟੂ ਰਿਜ਼ਰਵੇਸ਼ਨ ਹੈ ਜਿਹੜੀ ਮਿਲੇਗੀ ਤੁਹਾਨੂੰ। ਅੱਗੇ ਗੱਲ ਕਰਦੇ ਹਾਂ ਜੀ ਆਪਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਫੇਸਬੁੱਕ, ਟਵਿੱਟਰ, Instagram, thread ਸਾਰੇ ਦੇ ਸਾਰੇ ਲਿੰਕ ਸਬਸਕ੍ਰਾਈਬ ਕਰਨੇ ਨੇਗੇ ਤੁਸੀਂ, ਕੋਈ ਵੀ ਲਿੰਕ ਛੱਡਣਾ ਨਹੀਂ ਹੈ। ਠੀਕ ਹੈ? ਸਾਰੇ ਦੇ ਸਾਰੇ ਲਿੰਕ ਫੋਲੋ ਕਰੋ ਤਾਂ ਕਿ ਜਾਣਕਾਰੀ ਹੈ ਜਿਹੜੀ ਤੁਹਾਨੂੰ ਲਗਾਤਾਰ ਮਿਲਦੀ ਰਹੇ। Info about all tech channel ਆਪਣਾ ਹੈਗਾ ਟੈਕਨੀਕਲ ਵੀਡੀਓ ਲਈ। ਜੇਕਰ ਅਪਲਾਈ ਕਰਦੇ ਸਮੇਂ ਦਿੱਕਤ ਹੁੰਦੀ ਹੈ ਜਾਂ ਕੋਈ ਹੋਰ ਵੀ ਟੈਕਨੀਕਲ ਦਿੱਕਤ ਆਉਂਦੀ ਹੈ, ਤਾਂ ਪਲੀਜ਼ ਰਿਕੁਐਸਟ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਠੀਕ ਹੈ? ਲਿੰਕ ਵੀ ਸਾਰੇ ਸਬਸਕ੍ਰਾਈਬ ਕਰ ਲਿਓ, ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦੇਂਗੇ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਜੂਨੀਅਰ ਡਰਾਫਟਸਮੈਨ ਆਰਕੀਟੈਕਟ ਦੇ ਲਈ ਕੈਂਡੀਡੇਟ ਨੇ ਦਸਵੀਂ ਪੱਧਰ ਤੱਕ ਦੀ ਪੰਜਾਬੀ ਹੈ ਜਿਹੜੀ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਡਿਪਲੋਮਾ ਕੈਂਡੀਡੇਟ ਨੇ ਕੀਤਾ ਹੋਣਾ ਚਾਹੀਦਾ ਹੈ ਆਰਕੀਟੈਕਚਰਲ ਅਸਿਸਟ Assistantship from the State Board of Technical Education ਜਾਂ ਕਿਸੇ ਹੋਰ ਯੂਨੀਵਰਸਿਟੀ ਚੋਂ ਜਾਂ ਇੰਸਟੀਚਿਊਟ ਤੋਂ, ਜਾਂ ਹਾਇਰ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਸੇਮ ਲਾਈਨ 'ਚ, ਡਿਪਲੋਮਾ ਜਾਂ ਡਿਗਰੀ ਆਰਕੀਟੈਕਚਰਲ ਔਰ it's equivalent ਜਾਂ ਇਸ ਦੇ ਬਰਾਬਰ ਦੀ, ਅਤੇ ਦਸਵੀਂ ਪੱਧਰ ਤੱਕ ਦੀ ਕੈਂਡੀਡੇਟ ਨੇ ਪੰਜਾਬੀ ਹੈ ਜਿਹੜੀ ਪਾਸ ਕੀਤੀ ਹੋਣੀ ਚਾਹੀਦੀ ਹੈ। ਜੂਨੀਅਰ ਡਰਾਫਟਸਮੈਨ ਸਿਵਲ ਅਤੇ ਪਬਲਿਕ ਹੈਲਥ ਦੇ ਵਿੱਚ ਕੈਂਡੀਡੇਟ ਨੇ ਵੀ ਦਸਵੀਂ ਜਿਹੜੀ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਦੋ ਸਾਲ ਦਾ ਸਰਟੀਫਿਕੇਟ ਕੋਰਸ ਹੋਣਾ ਚਾਹੀਦਾ ਡਰਾਫਟ ਡਰਾਫਟਸਮੈਨ ਦਾ, ਸਿਵਲ ਦਾ, ਠੀਕ ਹੈ ਜੀ, ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ ਯਾਨੀ ਕਿ ਆਈ I T ਤੋਂ, ਜਿਹੜੀ ਅਪਰੂਵ ਹੋਵੇ ਐਨ ਸੀ ਵੀ ਟੀ ਤੋਂ, ਠੀਕ ਹੈ ਜੀ, National Council for Vocational Training, National Trade Certificate candidate ਕੋਲ ਹੋਣਾ ਚਾਹੀਦਾ ਔਰ higher qualification in the same line 'ਚ ਹੋਣੀ ਚਾਹੀਦੀ ਹੈ, ਡਿਪਲੋਮਾ ਜਾਂ ਡਿਗਰੀ ਸਿਵਲ ਦੇ ਵਿੱਚ ਜਾਂ ਇਸ ਦੇ ਬਰਾਬਰ ਦੀ ਯੋਗਤਾ, ਅਤੇ ਕੈਂਡੀਡੇਟ ਨੇ ਦਸਵੀਂ ਪੱਧਰ ਤੱਕ ਦੀ ਪੰਜਾਬੀ ਹੈ ਜਿਹੜੀ ਉਹ ਪਾਸ ਕੀਤੀ ਹੋਣੀ ਚਾਹੀਦੀ ਹੈ। ਜੂਨੀਅਰ ਡਰਾਫਟਸ ਇਲੈਕਟ੍ਰੀਕਲ ਦੀ ਗੱਲ ਕਰ ਲੈਂਦੇ ਜੀ। ਕੈਂਡੀਡੇਟ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਦੋ ਸਾਲ ਦਾ ਸਰਟੀਫਿਕੇਟ ਹੋਣਾ ਚਾਹੀਦਾ ਡਰਾਫਟਸ ਸਿਵਲ ਦਾ ਜਾਂ ਮਕੈਨੀਕਲ ਦਾ ਕਿਸੇ ਵੀ I T I ਤੋਂ ਜਿਹੜੀ ਅਪਰੂਵ ਹੋਵੇ National Council of Vocational Training ਤੋਂ, ਠੀਕ ਹੈ, ਨੈਸ਼ਨਲ ਟ੍ਰੇਡ ਸਰਟੀਫਿਕੇਟ ਜਾਂ higher qualification in the same line of diploma ਜਾਂ ਡਿਗਰੀ ਸਿਵਲ ਜਾਂ ਮਕੈਨੀਕਲ ਦਾ, ਠੀਕ ਹੈ ਜੀ, ਜਾਂ ਇਸ ਦੇ ਬਰਾਬਰ ਦੀ ਯੋਗਤਾ, ਅਤੇ ਦਸਵੀਂ ਪੱਧਰ ਤੱਕ ਦੀ ਪੰਜਾਬੀ ਕੈਂਡੀਡੇਟ ਨੇ ਲਾਜ਼ਮੀ ਪਾਸ ਕੀਤੀ ਹੋਣੀ ਚਾਹੀਦੀ ਹੈ। ਜੂਨੀਅਰ ਡਰਾਫਟਸਮੈਨ ਟਾਊਨ ਪਲੈਨਿੰਗ ਦੀ ਗੱਲ ਕਰ ਲੈਂਦੇ ਜੀ। ਕੈਂਡੀਡੇਟ ਨੇ ਦਸਵੀਂ ਜਿਹੜੀ ਕੀਤੀ ਹੋਣੀ ਚਾਹੀਦੀ ਹੈ, ਦੋ ਸਾਲ ਦਾ ਸਰਟੀਫਿਕੇਟ ਕੋਰਸ ਹੋਣਾ ਚਾਹੀਦਾ ਹੈ ਡਰਾਫਟਸਮੈਨ ਸਿਵਲ ਦਾ ਕਿਸੇ ਵੀ I T I ਤੋਂ ਜਿਹੜੀ ਅਪਰੂਵ ਹੋਵੇ National Council for Vocational Training ਤੋਂ, ਨੈਸ਼ਨਲ ਟ੍ਰੇਡ ਸਰਟੀਫਿਕੇਟ ਤੋਂ, ਜਾਂ ਇਸ ਦੇ ਬਰਾਬਰ ਦੀ ਯੋਗਤਾ in architecture and town planning 'ਚ, ਜਾਂ ਹਾਇਰ ਯੋਗਤਾ ਇਨ ਸੇਮ ਲਾਈਨ ਡਿਪਲੋਮਾ ਜਾਂ ਡਿਗਰੀ ਸਿਵਲ ਔਰ ਆਰਕੀਟੈਕਚਰ ਦਾ ਜਾਂ ਇਸ ਦੇ ਬਰਾਬਰ ਦੀ ਯੋਗਤਾ, ਠੀਕ ਹੈ ਜੀ। ਦਸਵੀਂ ਪੱਧਰ ਤੱਕ ਦੀ ਪੰਜਾਬੀ ਕੈਂਡੀਡੇਟ ਨੇ ਪਾਸ ਕੀਤੀ ਹੋਣੀ ਚਾਹੀਦੀ ਹੈ। ਕਲੀਅਰ ਹੈ ਜੀ? ਇਹ ਸਾਰੀਆਂ ਪੋਸਟਾਂ ਦੇ ਲਈ ਤੁਹਾਨੂੰ ਯੋਗਤਾ ਦੱਸਤੀ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਲਿੰਕ ਵੀ ਸਾਰੇ ਤੁਸੀਂ ਫੋਲੋ ਕਰਨੇ ਨੇ, ਫੇਸਬੁੱਕ, ਟਵਿੱਟਰ, Instagram, thread. ਵਾਰ-ਵਾਰ ਤਾਂ ਕਹਿੰਦੇ ਕਾਫੀ ਕੈਂਡੀਡੇਟ ਰਹਿੰਦੇ ਨੇਗੇ ਫੋਲੋ ਕਰਨ ਵਾਲੇ। WhatsApp channel ਵੀ ਆਪਣਾ ਨਵਾਂ ਬਣਿਆ ਹੋਇਆ, ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, WhatsApp channel ਦਾ ਲਿੰਕ ਵੀ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨੂੰ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ। ਜੂਨੀਅਰ ਡਰਾਫਟਸਮੈਨ ਆਰਕੀਟੈਕਟ ਦੀ ਗੱਲ ਕਰ ਲੈਂਦੇ ਜੀ। ਪੋਸਟ ਪੇ ਸਕੇਲ ਹੈ ਜਿਹੜਾ ਜੀ ਲੈਵਲ ਚਾਰ ਰਹੇਗਾ, ਪੱਚੀ ਪੰਜ ਸੌ ਸ਼ੁਰੂਆਤੀ ਤਨਖਾਹ ਮਿਲੇਗੀ। Junior Draftsman Civil and Public Health, Junior Draftsman Electrical, Junior Draftsman Town Planning, ਸਾਰਿਆਂ ਨੂੰ ਜਿਹੜੀ ਤਨਖਾਹ ਲੈਵਲ ਚਾਰ ਦੇ ਅਕੋਰਡਿੰਗ ਪੱਚੀ ਪੰਜ ਸੌ ਮਿਲੇਗੀ ਜੀ। ਉਮਰ ਹੈ ਜਿਹੜੀ ਵੱਧ ਤੋਂ ਵੱਧ ਸੈਂਤੀ ਸਾਲ ਹੋਣੀ ਚਾਹੀਦੀ ਹੈ ਤੇ ਘੱਟ ਤੋਂ ਘੱਟ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਅਠਾਰਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਤੇ ਸੈਂਤੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਬਾਕੀ ਰਿਜ਼ਰਵੇਸ਼ਨ ਹੈ ਜਿਹੜੀ ਤੁਹਾਨੂੰ ਉਹ ਅਕੋਰਡਿੰਗ ਟੂ ਕੈਟਾਗਰੀ ਮਿਲੇਗੀ। ਕਲੀਅਰ ਹੈ ਜੀ? ਅਪਲਾਈ ਕਰਨ ਦੇ ਲਈ ਫੀਸ ਹੈ ਜਿਹੜੀ ਜੀ ਹਜ਼ਾਰ ਰੁਪਏ ਹੋਏਗੀ ਜਨਰਲ ਕੈਟਾਗਰੀ ਦੀ ਅਤੇ ਸੁਤੰਤਰਤਾ ਸੰਗਰਾਮੀ ਜਾਂ ਖਿਡਾਰੀ ਦੀ ਹਜ਼ਾਰ ਰੁਪਏ, S C, B C and E W S ਦੀ ਢਾਈ ਸੌ ਰੁਪਏ, ਸਾਬਕਾ ਫੌਜੀ ਅਤੇ ਆਸ਼ਰਿਤ ਐਕਸ ਸਰਵਿਸਮੈਨ ਡਿਪੈਂਡੈਂਟ ਦੋ ਸੌ ਰੁਪਏ, ਫਿਜ਼ੀਕਲ ਹੈਂਡੀਕੈਪਡ ਦੀ ਪੰਜ ਸੌ ਰੁਪਏ ਹੈ ਜੀ।
ਚੋਣ ਵਿਧੀ ਹੈ ਜਿਹੜੀ ਐਮ ਸੀ ਕਿਊ ਟਾਈਪ ਕੁਐਸਚਨ ਹੋਣਗੇ, ਪਾਰਟ ਏ ਤੇ ਪਾਰਟ ਬੀ ਹੋਏਗਾ। ਪਾਰਟ ਏ ਦੇ ਵਿੱਚ ਦਸਵੀਂ ਪੱਧਰ ਤੱਕ ਦੀ ਪੰਜਾਬੀ ਹੈ ਜਿਹੜੀ ਕੈਂਡੀਡੇਟ ਤੋਂ ਪੁੱਛੀ ਜਾਏਗੀ। ਪੰਜਾਹ ਮਾਰਕਸ ਦਾ ਪੇਪਰ ਹੋਏਗਾ, ਜਿਹਦੇ ਚੋਂ ਪੱਚੀ ਮਾਰਕਸ ਲੈਣੇ ਲਾਜ਼ਮੀ ਨੇਗੇ, ਨੈਗੇਟਿਵ ਮਾਰਕਿੰਗ ਕੋਈ ਨਹੀਂ ਹੈਗੀ। ਵੀ ਕਹਿਣ ਦਾ ਭਾਵ ਹੈ ਪੰਜਾਹ ਦੇ ਪੰਜਾਹ ਕੁਐਸਚਨ ਤੁਸੀਂ ਕਰਕੇ ਆਉਣੇ ਨੇ, ਕੋਈ ਛੱਡ ਕੇ ਨਹੀਂ ਆਉਣਾ। ਜੇਕਰ ਕੈਂਡੀਡੇਟ ਪਾਰਟ ਏ ਦੇ ਵਿੱਚੋਂ ਪੱਚੀ ਨੰਬਰ ਨਹੀਂ ਲਿਜਾ ਪਾਉਂਦਾ ਤਾਂ ਪਾਰਟ ਬੀ ਦੇ ਲਈ ਉਹਨੂੰ ਕੁਆਲੀਫਾਈ ਨਹੀਂ ਮੰਨਿਆ ਜਾਏਗਾ। ਕਲੀਅਰ ਹੈ ਜੀ? ਤਾਂ ਕਹਿਣ ਦਾ ਭਾਵ ਹੈ ਪਾਰਟ ਏ ਦੇ ਵਿੱਚੋਂ ਪੰਜਾਹ ਚੋਂ ਪੱਚੀ ਨੰਬਰ ਲੈਣੇ ਲਾਜ਼ਮੀ ਹੀ ਨੇ, ਤਾਂ ਹੀ ਤੁਹਾਡਾ ਜਿਹੜਾ ਪਾ ਪੇਪਰ ਬੀ ਹੈ ਉਹ ਚੈੱਕ ਹੋਏਗਾ। ਕਈ ਵਾਰੀ ਪੇਪਰ ਤੁਸੀਂ ਦੋਨੇ ਦੇ ਦਿੰਦੇ ਹੋ, ਪਰ ਪੇਪਰ ਬੀ ਦੇ ਮਾਰਕਸ ਤਦ ਤੱਕ ਨਹੀਂ ਦਿਖਾਈ ਦਿੰਦੇ ਜੇਕਰ ਕੈਂਡੀਡੇਟ ਨੇ ਪੱਚੀ ਨੰਬਰ ਨਹੀਂ ਲਏ। ਜੇ ਕੈਂਡੀਡੇਟ ਪੱਚੀ ਨੰਬਰ ਤੋਂ ਘੱਟ ਲੈਂਦਾ ਤਾਂ ਪਾਰਟ ਬੀ ਦੇ ਪੇਪਰ ਦੇ ਅੰਕ ਹੈ ਜਿਹੜੇ ਉਹ ਦਿਖਾਈ ਨਹੀਂ ਜਾਂਦੇ। ਕਲੀਅਰ ਹੈ ਜੀ? ਇਸ ਨੂੰ ਧਿਆਨ ਨਾਲ ਸਮਝ ਲਿਓ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ? ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਜੀ ਨਾਲ ਨਾਲ। ਠੀਕ ਹੈ? ਜੇਕਰ ਕੁਝ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਦਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦੇਂਗੇ, ਵਾਰ-ਵਾਰ ਤਾਂ ਕਹਿ ਰਹੇ ਹਾਂ, ਪਲੀਜ਼ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ? ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਰ ਅਪਡੇਟ ਦੇ ਨਾਲ ਜਲਦ ਹੀ ਹਾਜ਼ਰ ਹੋਵਾਂਗੇ ਜੀ। ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ ਹੈ। ਉਮੀਦ ਹੈ, ਰਿਕੁਐਸਟ ਤੁਸੀਂ ਇੰਨਾ ਕਰਕੇ ਹੀ ਜਾਓਗੇ। ਮਿਲਦੇ ਹਾਂ ਜੀ ਨੈਕਸਟ ਅਪਡੇਟ 'ਚ, ਨੈਕਸਟ ਵੀਡੀਓ 'ਚ ਗਵਰਨਮੈਂਟ ਜੋਬ ਵਾਲੀ ਨਾਲ। ਤਦ ਤੱਕ ਲਈ be safe, stay connected, you take very good care yourself. Bye bye.